ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਅਸੀਂ derabassi ਦੇ ਵਿੱਚ ਮੌਜੂਦ ਹਾਂ ਔਰ ਬਿਲਕੁਲ ਉਸ ਪੁਆਇੰਟ ਦੇ ਉੱਤੇ ਮੌਜੂਦ ਹਾਂ ਜਿੱਥੇ ਕੱਲ ਫਾਇਰਿੰਗ ਹੋਈ ਹੈ। ਦੋ ਨੌਜਵਾਨ ਮੋਟਰਸਾਈਕਲ ਤੇ ਆਉਂਦੇ ਨੇ ਤੇ ਤਾਬੜਤੋੜ ਕਹਿੰਦੇ 5 ਤੋਂ 6 ਫਾਇਰ ਕੀਤੇ ਜਾਂਦੇ ਨੇ। ਇਸ ਵਕਤ ਤੁਹਾਨੂੰ ਤਸਵੀਰਾਂ ਵਿਖਾ ਰਹੇ ਹਾਂ ਜਿੱਥੇ ਉਹ ਇਮੀਗ੍ਰੇਸ਼ਨ ਆਫਿਸ ਹੈ ਉੱਤੇ ਫਸਟ ਫਲੋਰ ਦੇ ਉੱਤੇ, ਤੇ ਨੀਚੇ ਇੱਕ food hub ਬਣਿਆ ਹੋਇਆ ਹੈ ਜਿੱਥੇ ਬਹੁਤ ਜ਼ਿਆਦਾ ਤਾਦਾਦ ਦੇ ਵਿੱਚ ਪਬਲਿਕ ਆਈ ਹੁੰਦੀ ਹੈ। ਲੰਚ ਟਾਈਮ ਸੀ ਕੱਲ, 2 ਵਜੇ ਦਾ ਟਾਈਮ ਸੀ ਤੇ ਇਸ ਤਰੀਕੇ ਨਾਲ ਜਿਸ ਤਰੀਕੇ ਨਾਲ ਸਾਨੂੰ ਹੁਣੇ ਵੀ ਨੌਜਵਾਨ ਦਿਖਾਈ ਦੇ ਰਹੇ ਹੈ, ਖਾਣਾ ਖਾ ਕੇ ਨੌਜਵਾਨ ਬਾਹਰ ਨਿਕਲ ਰਹੇ ਸੀ। ਪਹਿਲਾਂ ਸ਼ਟਰ ਬੰਦ ਸੀ ਲੇਕਿਨ ਹੁਣ ਸ਼ਟਰ ਜਿਹੜਾ ਉਹ ਖੁੱਲ ਗਿਆ, ਲੱਗਦਾ ਉੱਤੇ ਆ ਗਏ ਨੇ। ਇੱਕ ਵਾਰੀ ਚੱਲ ਕੇ ਵੇਖਦੇ ਹਾਂ ਕੀ ਕੁਛ ਮਾਹੌਲ ਹੈ। ਜਿਵੇਂ ਤੁਸੀਂ ਵੇਖ ਵੀ ਰਹੇ ਹੋ, ਅੰਦਰ ਜਿਹੜਾ ਹੈਗਾ ਉਹ food hub ਬਣਿਆ ਹੋਇਆ ਹੈ ਤੇ ਬੱਚੇ, ਨੌਜਵਾਨ ਔਰ ਜਿਹੜੇ ਫੈਮਿਲੀ ਮੈਂਬਰ ਨੇ ਆਪਣੇ ਬੱਚਿਆਂ ਨੂੰ ਲੈ ਕੇ ਇੱਥੇ ਪਹੁੰਚਦੇ ਨੇ। ਕੱਲ੍ਹ ਦੁਪਹਿਰ ਦਾ ਵੇਲਾ ਸੀ, 2 ਵਜੇ ਦਾ ਵੇਲਾ ਦੱਸਿਆ ਜਾ ਰਿਹਾ ਜਦੋਂ firing ਹੁੰਦੀ ਹੈ। ਇੱਕ ਵਾਰੀ ਉੱਤੇ ਚੱਲ ਕੇ ਵੇਖਦੇ ਹਾਂ। ਸੋ ਇਸ ਵਕਤ ਤੁਸੀਂ ਤਸਵੀਰਾਂ ਵੇਖ ਰਹੇ ਹੋ, ਨਿਸ਼ਾਨ ਲੱਗੇ ਹੋਏ ਹੈ ਔਰ ਮਾਰਕਿੰਗ ਵੀ ਕੀਤੀ ਹੋਈ ਹੈ ਔਰ ਪੁਲਿਸ ਨੇ ਜਿਹੜੀ ਮਾਰਕਿੰਗ ਵੀ ਕੀਤੀ ਹੋਈ ਹੈ, ਨੰਬਰ ਵੀ ਪਾਏ ਹੋਏ ਆ 1 2 3 4, ਯਾਨੀ ਕਿ 4 ਰਾਊਂਡ ਪੁਲਿਸ ਨੇ ਜਿਹੜੇ ਮਾਰਕ ਕੀਤੇ ਹੋਏ ਆ। ਸਾਫ਼ ਤੌਰ ਦੇ ਉੱਤੇ ਨਜ਼ਰ ਆ ਰਿਹਾ ਕਿ ਕਿਸ ਤਰੀਕੇ ਦੇ ਨਾਲ ਸੋ ਤਾਬੜਤੋੜ ਗੋਲੀਆਂ ਜਿਹੜੀਆਂ ਚੱਲੀਆਂ ਨੇ ਇਸ ਜਗ੍ਹਾ ਦੇ ਉੱਤੇ। ਸੋ ਨੀਚੇ ਚੱਲਦੇ ਹਾਂ ਕਿਉਂਕਿ ਇਸ ਵਕਤ ਜੋ ਵੀਜ਼ਾ ਕੰਸਲਟੈਂਸੀ ਦੇ ਆਫਿਸ 'ਚ ਇਸ ਵਕਤ ਉਹਨਾਂ ਦਾ ਕੋਈ ਨੁਮਾਇੰਦਾ ਨਹੀਂ ਹੈ। ਕੈਮਰਾ ਚੈੱਕ ਕਰਨ ਦੇ ਲਈ, ਕੈਮਰੇ ਦੀ ਫੁਟੇਜ ਚੈੱਕ ਕਰਨ ਦੇ ਲਈ ਟੈਕਨੀਕਲ ਟੀਮ ਅੰਦਰ ਆਈ ਹੋਈ ਸੀ, ਜਿਨ੍ਹਾਂ ਦੇ ਨਾਲ ਅਸੀਂ ਹੁਣ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ। ਤੁਸੀਂ ਦੇਖੋ ਵੀ ਅੰਦਰ ਇਸ ਵਕਤ ਵੀ ਕਿੰਨੀ ਜ਼ਿਆਦਾ ਜਿਹੜੀ ਪਬਲਿਕ ਹੈ ਉਹ ਬੈਠੀ ਹੋਈ ਹੈ। 2 ਵਜੇ ਦਾ ਟਾਈਮ ਸੀ, ਲੰਚ ਟਾਈਮ ਸੀ। ਤੁਹਾਨੂੰ ਬੱਚੇ ਵੀ ਦਿਖਾਈ ਦੇ ਰਹੇ ਹੋਣੇ ਆ, ਨਿੱਕੇ ਨਿੱਕੇ ਬੱਚੇ ਨੇ ਜਿਹੜੇ ਇੱਥੇ। ਸੋ ਜਿਹੜਾ ਸਹਿਮ ਦਾ ਮਾਹੌਲ ਜਿਹੜਾ ਇਸ ਵਕਤ ਇਸ ਪੂਰੇ ਇਲਾਕੇ ਦੇ ਵਿੱਚ ਫੈਲਿਆ ਹੋਇਆ, ਕਿਉਂਕਿ ਇਸ ਵਕਤ ਬਹੁਤ ਜ਼ਿਆਦਾ ਲੋਕੀ ਇਸ ਮੁੱਦੇ ਦੇ ਉੱਤੇ ਗੱਲ ਕਰਨ ਨੂੰ ਤਿਆਰ ਵੀ ਨਹੀਂ ਹੋਣਗੇ, ਕਿਉਂਕਿ ਇੱਕ ਜਿਹੜਾ ਮੁੱਦਾ ਬੜਾ ਸੰਵੇਦਨਸ਼ੀਲ ਹੈ। ਗੱਲ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ। ਸਤਿ ਸ਼੍ਰੀ ਅਕਾਲ ਵੀਰ ਜੀ, ਤੁਸੀਂ ਜਦੋਂ ਇਹ ਸਾਰਾ ਇੰਸੀਡੈਂਟ ਹੋਇਆ ਕੱਲ੍ਹ ਇੱਥੇ ਮੌਜੂਦ ਸੀ ਤੁਸੀਂ?
ਹਾਂਜੀ ਹਾਂਜੀ, ਅੰਦਰ ਹੀ ਸੀ, ਕੰਮ ਕਰ ਰਹੇ ਸੀ ਇੱਥੇ ਅਸੀਂ।
ਅੱਛਾ ਜੀ।
ਹਾਂਜੀ।
ਤੇ ਤੁਹਾਨੂੰ ਜਿੱਦਾਂ ਦੱਸਿਆ ਜਾ ਰਿਹਾ ਜੀ, ਥੋੜ੍ਹਾ ਜਿਹਾ ਇੱਥੇ ਆਈਏ ਆਪਾਂ, ਥੋੜ੍ਹਾ ਪਿੱਛੇ ਮਿਊਜ਼ਿਕ ਚੱਲ ਰਿਹਾ, ਆਵਾਜ਼ ਕਲੀਅਰ ਨਹੀਂ ਆਏਗੀ। ਜਿਹੜਾ ਦੱਸਿਆ ਜਾ ਰਿਹਾ ਜੀ ਕਿ 5 ਤੋਂ 6 ਫਾਇਰ ਹੋਏ ਆ, ਮੁੰਡੇ ਨੌਜਵਾਨ ਆਉਂਦੇ ਆ, ਥੋੜ੍ਹਾ ਸਾਨੂੰ ਦੱਸੋਗੇ ਕਿ ਉਹ ਇਹੀ ਪੌੜੀਆਂ ਤੋਂ ਚੜ੍ਹ ਕੇ ਆਉਂਦੇ ਆ?
ਹਾਂਜੀ ਹਾਂਜੀ। ਹਾਂਜੀ। ਹਾਂਜੀ ਹਾਂਜੀ, ਇਹੀ ਪੌੜੀਆਂ ਤੋਂ ਉੱਤੇ ਜਾ ਕੇ ਉਹਨਾਂ ਨੇ ਫਾਇਰ ਕੀਤਾ। ਫਿਰ ਉਹਨਾਂ ਨੇ ਪਰਚੀ ਰੱਖੀ ਆ ਅਤੇ ਪਰਚੀ ਰੱਖ ਕੇ ਜਦੋਂ ਜਾਣ ਲੱਗੇ ਤਾਂ ਉਹਨਾਂ ਨੇ ਫਾਇਰ ਕੀਤੇ ਨੇ ਪੰਜ ਛੇ ਸ਼ੀਸ਼ੇ 'ਚ।
ਅੱਛਾ ਜੀ।
ਹਾਂਜੀ, ਉਸ ਤੋਂ ਬਾਅਦ ਉਹਨਾਂ ਨੇ ਮੂੰਹ ਬੰਨੇ ਹੋਏ ਸੀ ਅਤੇ ਭੱਜ ਗਏ ਉੱਧਰ ਨੂੰ। ਜਿਹੜਾ ਸਾਡਾ ਕੈਮਰਾ ਉਹ 'ਚ ਫੋਟੋ ਆਈ ਉਹਨੇ ਫੁਟੇਜ ਆਈ ਆ ਉਹਦੀ।
ਫੁਟੇਜ ਆਈ ਹੈ।
ਹਾਂਜੀ।
ਤੇ ਇਹ ਜਿਹੜੇ ਜਿੱਦਾਂ ਮੈਂ ਵੇਖ ਰਿਹਾ ਹਾਂ ਨਿੱਕੀ ਬੱਚੀ ਵੀ ਹੈਗੀ, ਇੱਕ ਛੋਟਾ ਬੱਚਾ ਵੀ ਸੀ, ਹੋਰ ਵੀ ਇੱਦਾਂ ਨਿੱਕੇ ਬੱਚੇ ਆਪਣੇ ਮੰਮੀ ਪਾਪਾ ਦੇ ਨਾਲ ਆਉਂਦੇ ਰਹਿੰਦੇ ਇੱਥੇ?
ਹਾਂਜੀ ਹਾਂਜੀ।
ਉਸ ਵਕਤ ਵੀ ਆਏ ਹੋਏ ਸੀ ਕਾਫੀ ਪਰਿਵਾਰ?
ਹਾਂਜੀ ਹਾਂਜੀ। ਹਾਂਜੀ ਹਾਂਜੀ, ਉਹ ਮਤਲਬ ਟਾਈਮ ਹੁੰਦਾ ਹੈ ਨਾ, ਆਉਂਦੇ ਹੀ ਰਹਿੰਦੇ ਨੇ ਇੱਥੇ।
ਹਾਂਜੀ, ਅਤੇ ਮਤਲਬ ਇਹ ਸਰਕਾਰਾਂ ਨੂੰ ਧਿਆਨ ਦੇਣਾ ਚਾਹੀਦਾ ਹੈ ਅਤੇ ਪੁਲਿਸ ਪ੍ਰਸ਼ਾਸਨ ਨੂੰ ਵੀ ਸਾਡੇ ਕਿ ਬੱਚੇ ਤਾਂ ਮਤਲਬ ਜੇ ਉਹ ਉੱਥੇ ਆ ਸਕਦੇ ਨੇ ਤਾਂ ਇੱਥੇ ਵੀ ਆ ਸਕਦੇ ਨੇ ਨਾ, ਉਹ ਇੱਥੇ ਵੀ ਆ ਸਕਦੇ ਨੇ।
ਬਿਲਕੁਲ ਬਿਲਕੁਲ ਬਿਲਕੁਲ, ਮੈਂ ਉਹੀ ਦਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਇੱਕ ਮਿੰਟ, ਤੁਸੀਂ ਮੇਰੇ ਨਾਲ ਆਉਂਗੇ? ਮੈਂ ਉਹੀ ਵਿਖਾਉਣ ਦੀ ਕੋਸ਼ਿਸ਼ ਕਰ ਰਿਹਾ ਸੀ। ਨਿੱਕਾ ਬੱਚਾ ਵੀ ਆਇਆ ਹੋਇਆ, ਦੇਖੋ, ਨਿੱਕੇ ਨਿੱਕੇ ਬੱਚੇ ਇੱਥੇ ਆਪਣੀ ਮੰਮੀ ਪਾਪਾ ਦੇ ਨਾਲ ਨੌਜਵਾਨ ਆਏ ਹੋਏ ਨੇ, ਉਹ ਇੱਥੇ ਮੌਜੂਦ ਹੁੰਦੇ ਨੇ। ਸੋ ਇਸੇ ਸਟੇਅਰਸ ਦਾ ਇਸਤੇਮਾਲ ਕਰਕੇ, ਜਿਹੜੀ ਸਟੇਅਰਸ ਤੁਸੀਂ ਦੇਖ ਰਹੇ ਹੋ ਸਾਹਮਣੇ, ਇਹਨਾਂ ਹੀ ਸਟੇਅਰਸ ਦਾ ਇਸਤੇਮਾਲ ਕਰਦੇ ਹੋਏ ਉਹ ਜਿਹੜੇ ਨੌਜਵਾਨ ਨੇ, ਦੱਸਿਆ ਜਾ ਰਿਹਾ ਕਿ ਪੁਲਿਸ ਵੱਲੋਂ ਇਹ ਦਾਅਵਾ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਫੜ ਲਿਆ ਗਿਆ। ਪ੍ਰੈਸ ਕਾਨਫਰੰਸ ਦੇ ਵਿੱਚ ਕੀ ਕੁਝ ਖੁਲਾਸਾ ਹੁੰਦਾ ਹੈ, ਇਹ ਵੇਖਣ ਵਾਲੀ ਗੱਲ ਹੈ। ਦੱਸਿਆ ਜਾ ਰਿਹਾ ਜਿਵੇਂ ਵੀਰ ਜੀ ਵੱਲੋਂ ਵੀ ਕਿ ਇੱਕ ਪਰਚੀ ਜਿਹੜੀ ਹੈ ਉਹ ਪਹਿਲਾਂ ਦਿੱਤੀ ਜਾਂਦੀ ਹੈ ਤੇ ਪਰਚੀ ਤੋਂ ਬਾਅਦ ਫਿਰ ਨਾਲ ਦੀ ਨਾਲ ਫਾਇਰ ਹੋ ਜਾਂਦੇ ਆ ਜਾਂ ਉਹ ਪਰਚੀ ਦੇ ਕੇ ਵਾਪਸ ਆਉਂਦੇ ਆ, ਕੀ ਹੋਇਆ?
ਹਾਂਜੀ। ਹਾਂਜੀ।
ਤੁਸੀਂ ਉਸ ਵਕਤ ਇੱਥੇ ਨੀਚੇ ਹੀ ਸੀ
ਕਿ ਹਾਂਜੀ, ਅਸੀਂ ਤਾਂ ਕੰਮ ਕਰ ਰਹੇ ਸੀ ਇਹਨਾਂ ਨੇ ਇੱਥੇ।
ਤੇ ਤੁਹਾਨੂੰ ਫਿਰ ਜਦੋਂ ਇਹ ਸਾਰਾ ਇੰਸੀਡੈਂਟ ਹੋਇਆ, ਫਿਰ ਇੱਥੇ ਆਵਾਜ਼ ਤੁਹਾਨੂੰ ਸੁਣ ਰਹੀ ਸੀ ਗੋਲੀਆਂ ਦੀ?
ਹਾਂਜੀ, ਅਸੀਂ ਤਾਂ ਅੰਦਰ ਸੀ, ਮਿਊਜ਼ਿਕ ਵੱਜਦਾ ਹੈ ਲਾਊਡ, ਇਸ ਕਰਕੇ ਨਹੀਂ ਸੁਣੀ। ਬਾਕੀ ਇੱਥੇ ਖੜ੍ਹੇ ਸੀ ਮੁੰਡੇ ਕੁੜੀਆਂ, ਉਹਨਾਂ ਦੇ ਮਤਲਬ ਜਦੋਂ ਫਾਇਰ ਹੋਇਆ ਅਤੇ ਆਵਾਜ਼ ਆਈ, ਉਹ ਸਾਰੇ ਡਰ ਗਏ ਅਤੇ ਫਾਇਰ ਮਾਰ ਕੇ ਨਾਲ ਦੇ ਨਾਲ ਹੀ ਭੱਜ ਗਏ ਬਸ ਮੁੰਡੇ, ਥੋੜ੍ਹੀ ਦੇਰ ਲੱਗੀ।
ਤੇ ਕਿੰਨੇ ਕੁ ਮੁੰਡੇ ਸੀਗੇ? ਜਿਵੇਂ ਦੱਸਿਆ ਜਾ ਰਿਹਾ ਵੀ ਹੋਰ ਵੀ ਸੀਗੇ, ਦੋ ਮੁੰਡੇ ਤਾਂ ਕਹਿੰਦੇ ਉੱਤੇ ਗਏ ਆ, ਕਹਿੰਦੇ ਵੀ ਹੋਰ ਵੀ ਸੀਗੇ, ਕੋਈ ਰੇਕੀ ਵਗੈਰਾ ਵੀ ਕਰ ਰਹੇ ਸੀ, ਧਿਆਨ ਵੀ ਰੱਖਿਆ ਜਾ ਰਿਹਾ ਸੀ ਵੀ ਕੋਈ ਆ ਨਾ ਜਾਵੇ, ਇਦਾਂ ਕੋਈ ਹੋਰ ਵੀ ਸੀ ਉਹਨਾਂ ਨਾਲ?
ਨਹੀਂ, ਵੈਸੇ ਕੈਮਰੇ 'ਚ ਤਾਂ ਦੋ ਹੀ ਆਏ, ਉਹਨਾਂ ਦੇ ਮੂੰਹ ਬੰਨੇ ਹੋਏ ਸੀ, ਬਾਕੀ ਤਾਂ ਐਵੇਂ ਪਤਾ ਨਹੀਂ ਲੱਗਦਾ। ਹਾਂਜੀ, ਆਏ ਤਾਂ ਹੋਣੇ, ਹਰ ਇੱਕ ਤੇ ਕੀਤੀ ਹੋਣੀ ਪਹਿਲਾਂ।
ਠੀਕ ਹੈ ਜੀ।
ਇਸ ਕੇਸ ਦੇ ਵਿੱਚ ਤਿੰਨ ਅਕਿਊਜ਼ ਅਸੀਂ ਫੜੇ ਹੈਗੇ, ਜਿਹਦੇ ਵਿੱਚ ਦੋ ਬਾਲਿਗ ਹੈ, ਇੱਕ ਨਾਬਾਲਿਗ ਹੈਗਾ। ਜਿਹੜੇ ਬਾਲਗ ਦੋਸ਼ੀ ਹੈਗੇ, ਉਹਦੇ ਵਿੱਚ ਇੱਕ ਮੋਹਿਤ ਕੁਮਾਰ ਹੈ, ਜੋ ਕਿ ਅੰਬਾਲਾ ਹਰਿਆਣਾ ਦਾ ਰਹਿਣ ਵਾਲਾ ਹੈਗਾ। ਇਹਦਾ ਪਿੰਡ ਹੈ ਲਖਨੌਰਾ ਦਾ, ਜਿਹਦੀ ਉਮਰ 23 ਸਾਲ ਹੈਗੀ ਹੈ, ਤੇ ਇਹਦੀ ਗ੍ਰਿਫਤਾਰੀ ਵੀ ਉੱਥੋਂ ਹੀ ਕੀਤੀ ਗਈ ਹੈ। ਦੂਜਾ ਹੈਗਾ ਜਗਦੀਪ ਸਿੰਘ ਉਰਫ ਜੱਗੂ, ਇਹ ਆਪਣੇ derabassi ਦਾ ਹੀ ਰਹਿਣ ਵਾਲਾ ਹੈਗਾ, ਲੇਕਿਨ ਇਹਦੀ ਵੀ ਗ੍ਰਿਫਤਾਰੀ ਜਿਹੜੀ ਹੈਗੀ ਅੰਬਾਲੇ ਤੋਂ ਕੀਤੀ ਗਈ ਹੈ, 19 ਸਾਲ। ਤੀਜਾ ਹੈਗਾ ਜੀ ਜੁਵੀਨਾਈਲ ਹੈਗਾ, ਸੋ ਉਹ ਵੀ ਆਪਣੇ derabassi ਦਾ ਰਹਿਣ ਵਾਲਾ ਹੈਗਾ। ਜਿਹੜਾ ਇਹ ਮੋਹਿਤ ਹੈ ਤੇ ਜੁਵੀਨਾਈਲ ਹੈ, ਇਹਨਾਂ ਦੀ ਵੀਡੀਓ ਜਿਹੜੀ ਹੈਗੀ ਹੈ ਉਹ ਆਪਣੇ ਇਸ ਦੇ ਵਿੱਚ ਆ ਰਹੀ ਸੀਗੀ ਜਦੋਂ ਇਨਸੀਡੈਂਟ ਦੀ ਜਿਹੜੀ ਵੀਡੀਓ ਵਾਇਰਲ ਹੋਈ ਹੈ ਬਾਈਕ ਤੇ। ਸੋ ਜਿਹੜਾ ਤੀਜਾ ਵਿਅਕਤੀ ਹੈਗਾ ਜੱਗੂ, ਇਹ ਕਨਸਪੀਰੇਸੀ ਦੇ ਵਿੱਚ ਸ਼ਾਮਿਲ ਸੀਗਾ।
ਇਹ ਦਾਅਵਾ ਪੁਲਿਸ ਵੱਲੋਂ ਕੀਤਾ ਜਾ ਰਿਹਾ ਵੀ ਉਹਨਾਂ ਦਾ ਜੋ ਨੌਜਵਾਨ ਨੇ ਜਿਹੜੇ, ਉਹਨਾਂ ਦਾ ਪਤਾ ਲਗਾ ਲਿਆ ਗਿਆ ਔਰ ਉਹਨਾਂ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ। ਤੁਸੀਂ ਵੇਖੋ, ਮੇਰੇ ਪਿੱਛੇ ਬੱਚੀਆਂ ਖੜੀਆਂ ਨੇ, ਸਕੂਲ ਦੀਆਂ ਬੱਚੀਆਂ, ਔਰ ਇਹ ਜਿਹੜਾ ਰੋਡ ਹੈ ਇਹ ਬੜਾ ਬਿਜ਼ੀ ਰੋਡ ਰਹਿੰਦਾ ਹੈ। 2 ਵਜੇ ਸਕੂਲਾਂ ਦੀਆਂ ਛੁੱਟੀਆਂ ਵੀ ਹੁੰਦੀਆਂ, ਬੱਚਿਆਂ ਦੀਆਂ ਛੁੱਟੀਆਂ ਹੁੰਦੀਆਂ ਨੇ। ਔਰ ਜੇ ਥਾਣੇ ਦੀ ਗੱਲ ਕਰਾਂ ਤਾਂ derabassi ਥਾਣਾ ਇਸ ਦੇ ਬਿਲਕੁਲ 100 ਮੀਟਰ ਦੀ ਦੂਰੀ ਤੇ ਵੀ ਨਹੀਂ ਹੈ। ਮੇਰੇ ਰਾਈਟ ਹੈਂਡ ਸਾਈਡ ਚਿੱਠੀ ਦੇ ਵਿੱਚ ਇਹ ਵੀ ਕਿਹਾ ਗਿਆ ਕਿ ਹਲੇ ਤਾਂ 6 ਗੋਲੀਆਂ ਚੱਲੀਆਂ ਨੇ, ਲੇਕਿਨ ਇਸ ਤੋਂ ਬਾਅਦ 6000 ਵੀ ਚੱਲਣਗੀਆਂ ਔਰ ਇੱਕ ਤਰੀਕੇ ਨਾਲ ਫਿਰੌਤੀ ਦੀ ਮੰਗ ਕੀਤੀ ਗਈ ਹੈ। ਹਿੰਦੀ ਦੇ ਵਿੱਚ ਖੋਖਾ ਸ਼ਬਦ ਦਾ ਇਸਤੇਮਾਲ ਕੀਤਾ ਗਿਆ, ਜਿਹਦਾ ਜਿਹਦਾ ਮਤਲਬ ਹੁੰਦਾ ਹੈ 1 crore ਰੁਪਏ, ਯਾਨੀ ਕਿ 1 crore ਦੀ ਫਿਰੌਤੀ ਮੰਗੀ ਗਈ ਹੈ।
ਜਿਹੜੀ ਚਿੱਠੀ ਸੀਗੀ, ਉਸ ਦੇ ਵਿੱਚ ਮਨਜੀਤ ਸਿੰਘ ਗੁਰੀ ਦਾ ਨਾਮ ਲਿਖਿਆ ਸੀਗਾ, ਜੋ ਕਿ ਇਸ ਵਕਤ ਤਿਹਾੜ ਜੇਲ੍ਹ ਦੇ ਵਿੱਚ ਬੰਦ ਹੈਗਾ। ਜਿਹੜੀ ਚਿੱਠੀ ਦੇ ਵਿੱਚ ਇਹਨਾਂ ਨੇ ਲਿਖਿਆ ਸੀਗਾ, ਉਸ ਦੇ ਵਿੱਚ ਇਹ ਕਹਿ ਰਿਹਾ ਸੀਗਾ ਕਿ ਮੈਂ ਮਨਜੀਤ ਸਿੰਘ ਗੁਰੀ ਹਾਂ ਤੇ ਮੇਰਾ ਜਿਹੜਾ ਹੈਗਾ ਉਹ ਇੱਕ ਥ੍ਰੈਟ ਐਕਸਟੋਰਸ਼ਨ ਟਾਈਪ ਦੀ ਉਹਦੇ ਵਿੱਚ ਡਿਮਾਂਡ ਕਰ ਰਿਹਾ ਸੀਗਾ, ਜਿਹੜਾ ਕਿ ਐਂਗਲ ਹਜੇ ਵੈਰੀਫਾਈ ਕਰਨਾ ਹੈ ਕਿ ਐਕਚੁਅਲ 'ਚ ਚਿੱਠੀ ਦੀ ਜਿਹੜੀ ਹੈਗੀ ਉਹ ਸੱਚਾਈ ਕਿੰਨੀ ਹੈਗੀ ਹੈ, ਤੋ ਕੀ ਐਕਚੁਅਲੀ ਕੀ ਉਹਦੇ ਵੱਲੋਂ ਇੰਸਟਰਕਸ਼ਨ ਸੀਗੇ ਕਿ ਇਹਨਾਂ ਨੇ ਆਪ ਹੀ ਇਹ ਕਾਰਵਾਈ ਕੀਤੀ ਸੀਗੀ, ਉਹ ਅਸੀਂ ਡਿਊਰਿੰਗ ਇਨਵੈਸਟੀਗੇਸ਼ਨ ਵੈਰੀਫਾਈ ਕਰਾਂਗੇ।